ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ। ਸੋ ਅੱਜ ਦੀ ਕੋਠੀ ਬਹੁਤ ਹੀ ਖੂਬਸੂਰਤ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਮੋਗਾ ਸ਼ਹਿਰ ਦੇ ਵਿੱਚ। ਦੋਸਾਂਝ ਰੋਡ ਦੇ ਨਾਲ ਨਿਊ apex colony ਦੇ ਵਿੱਚ ਇਹ ਕੋਠੀ ਹੈ। ਪੰਜ ਮਰਲਿਆਂ ਦੇ ਵਿੱਚ ਬਣੀ ਹੋਈ ਹੈ। ਮੱਛੀ ਮੋਟਰ ਜਿਹੜੀ ਆ ਲੱਗੀ ਹੋਈ ਆ, ਨਕਸ਼ਾ ਪਾਸ ਆ, ਦੋ ਸੜਕਾਂ ਦੇ ਉੱਤੇ ਆ। ਵਾਸਤੂ ਦੇ ਅਕੋਰਡਿੰਗ ਜਿਹੜੀ ਇਹ ਕੋਠੀ ਬਣੀ ਹੋਈ ਆ, ਡਬਲ ਸਟੋਰੀ ਇਹ ਕੋਠੀ ਹੈ। ਸੋ ਬਹੁਤ ਹੀ ਖੂਬਸੂਰਤ ਕੋਠੀ ਆ। ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ, ਤੇ ਹੋ ਸਕੇ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਮਰਜ਼ੀ ਤੁਹਾਡੀ ਹੈ। ਆਪਾਂ ਦੇਖਦੇ ਹਾਂ ਇਹ ਪੰਜ ਮਰਲਿਆਂ ਦੇ ਵਿੱਚ ਬਣੀ ਹੋਈ ਜਿਹੜੀ ਇਹ ਕੋਠੀ ਡਬਲ ਸਟੋਰੀ ਕੋਠੀ ਹੈ। ਸੋ ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਹੈਗਾ, ਵੱਡੀ ਗੱਡੀ ਜਿਹੜੀ ਆ ਆਰਾਮਦਾਰੀ ਦੇ ਨਾਲ ਜਿਹੜੀ ਲੱਗਦੀ ਹੈ। ਸੋ ਜੇਕਰ ਕੁਰਸੀ ਦੀ ਗੱਲ ਕਰੀਏ ਕੋਠੀ ਦੀ ਤਾਂ ਪੋਰਚ ਦੇ ਨਾਲੋਂ ਇੱਕ ਫੁੱਟ ਜਿਹੜੀ ਆ ਉੱਚੀ ਔਰ ਲਗਭਗ ਦੋ ਫੁੱਟ ਜਿਹੜੀ ਆ ਗਲੀ ਦੇ ਨਾਲੋਂ ਉੱਚੀ ਆ। ਦੋ ਗਲੀਆਂ ਤੇ ਬਣੀ ਹੋਈ ਆ ਔਰ ਇੱਕ ਪਾਸੇ ਤੀਹ ਫੁੱਟ ਗਲੀ ਆ, ਦੂਜੇ ਪਾਸੇ ਵੀਹ ਫੁੱਟ ਗਲੀ ਆ ਫਰੰਟ ਤੇ। ਸੋ ਪਹਾੜ ਵਾਲੇ ਪਾਸੇ ਮੂੰਹ ਆ, ਉੱਤਰ ਵਾਲੇ ਪਾਸੇ ਕੋਠੀ ਦਾ। ਸੋ ਵਾਸਤੂ ਦੇ ਅਕੋਰਡਿੰਗ ਜਿਹੜੀ ਹੈ ਕੋਠੀ ਬਣੀ ਹੋਈ ਹੈ। ਸੋ ਬਹੁਤ ਹੀ ਖੂਬਸੂਰਤ ਜਿਹੜੀ ਆ ਕੋਠੀ ਆ। ਵਾਈਟ ਪੌੜੀਆਂ ਦੇ ਉੱਤੇ ਜਿਹੜਾ ਪੱਥਰ ਲੱਗਿਆ ਹੋਇਆ, ਵਾਈਟ ਹੀ ਸਰਮੈਕਾ ਡੋਰ ਨੂੰ ਲੱਗਿਆ ਹੋਇਆ, ਜਿਹੜਾ ਕੋਠੀ ਨੂੰ ਬਹੁਤ ਹੀ ਖੂਬਸੂਰਤ ਜਿਹੜਾ ਬਣਾਉਂਦਾ। ਤੁਸੀਂ ਦੇਖ ਸਕਦੇ ਹੋ ਮੱਛੀ ਮੋਟਰ ਲੱਗੀ ਹੋਈ ਆ, ਵਾਸਤੂ ਦੇ ਅਕੋਰਡਿੰਗ ਬਣੀ ਹੋਈ ਆ, ਨਕਸ਼ਾ ਪਾਸ ਆ। ਦਿਸ਼ਾ ਜਿਹੜੀ ਹੈਗੀ ਆ ਉੱਤਰ ਵੱਲ ਆ। ਦੋ ਸੜਕਾਂ ਦੇ ਉੱਤੇ ਹੋਣ ਕਰਕੇ ਕੋਠੀ ਜਿਹੜੀ ਆ ਸਾਰੀ ਰੋਸ਼ਨੀਦਾਰ ਤੇ ਹਵਾਦਾਰ ਆ। ਤੁਸੀਂ ਦੇਖ ਸਕਦੇ ਹੋ ਫਸਟ ਬੈੱਡਰੂਮ ਆ ਔਰ ਵਿੰਡੋ ਜਿਹੜੀ ਆ ਦਿੱਤੀ ਹੋਈ ਆ। ਪੂਰੇ ਦਿਨ ਕੋਠੀ ਦੇ ਵਿੱਚ ਬਲਬ ਜਗਾਉਣ ਦੀ ਲੋੜ ਨਹੀਂ, ਸੋ ਸਾਰੀ ਦਿਹਾੜੀ ਜਿਹੜਾ ਚਾਨਣ ਇਸ ਕੋਠੀ ਦੇ ਵਿੱਚ ਰਹਿੰਦਾ ਔਰ ਲੋਬੀ ਵੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਆ। ਸੋ ਦੋ ਸੜਕਾਂ ਦੇ ਉੱਤੇ ਹੋਣ ਕਰਕੇ ਜਿਹੜਾ ਕੋਠੀ ਵਿੱਚ ਫਿਰ ਵੀ ਜਿਹੜਾ ਜਾਲ ਆ ਉਹ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਇੱਧਰ ਵਿੰਡੋ ਵੀ ਆ ਔਰ ਉੱਪਰਲੇ ਪਾਸੇ ਜਾਲ ਵੀ ਆ। ਤੁਸੀਂ ਬਣਾਉਣ ਨੂੰ ਆਪਦਾ ਕੋਈ ਸਟੋਰ ਵੀ ਬਣਾ ਸਕਦੇ ਹੋ ਜਾਂ ਕੋਈ ਪੌਦੇ ਵਗੈਰਾ ਵੀ ਜਿਹੜੇ ਆ ਉਹ ਲਗਾ ਸਕਦੇ ਹੋ। ਔਰ ਲੋਬੀ ਵੀ ਕਾਫੀ ਜਿਹੜੀ ਆ ਖੁੱਲ੍ਹੀ ਡੁੱਲੀ ਆ। ਸੋ ਇਸ ਵੇਲੇ ਆਪਾਂ ਐਂਟਰ ਕਰ ਚੁੱਕੇ ਹਾਂ ਵਾਸ਼ਰੂਮ ਦੇ ਵਿੱਚ ਔਰ ਵਾਸ਼ਰੂਮ ਦੀ ਗੱਲ ਕਰੀਏ ਤਾਂ ਵਾਸ਼ਰੂਮ ਵੀ ਬਹੁਤ ਹੀ ਖੁੱਲ੍ਹਾ ਡੁੱਲਾ ਹੈਗਾ ਔਰ ਦੋ ਵਿੰਡੋਜ਼ ਜਿਹੜੀਆਂ ਵਾਸ਼ਰੂਮ ਦੇ ਵਿੱਚ ਜਿਹੜੀਆਂ ਦਿੱਤੀਆਂ ਹੋਈਆਂ। ਕੋਠੀ ਆਪਾਂ ਅੱਗੇ ਵੀ ਗੱਲ ਸਾਂਝੀ ਕੀਤੀ ਹੈ ਕਿ ਵਾਸਤੂ ਦੇ ਅਕੋਰਡਿੰਗ ਜਿਹੜੀ ਆ ਕੋਠੀ ਬਣੀ ਹੋਈ ਆ। ਜੇਕਰ ਇਹਦੇ ਰੇਟ ਦੀ ਗੱਲ ਕਰੀਏ ਤਾਂ ਛੱਤੀ ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਛੱਤੀ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਆਪਾਂ ਦੇਖਦੇ ਹਾਂ ਦੂਸਰਾ ਬੈੱਡਰੂਮ। ਸੋ ਇਹ ਹੈਗਾ ਜੀ ਦੂਸਰਾ ਬੈੱਡਰੂਮ। ਸੋ ਤੁਸੀਂ ਵਿੰਡੋ ਵਿੱਚ ਦੀ ਵੀ ਦੇਖ ਸਕਦੇ ਹੋ ਕਿ ਆਸੇ-ਪਾਸੇ ਜਿਹੜੇ ਆ ਬਹੁਤ ਹੀ ਸੋਹਣੇ ਜਿਹੜੇ ਆ ਦਰਖਤ ਲੱਗੇ ਹੋਏ ਆ, ਗ੍ਰੀਨਰੀ ਔਰ ਸਾਫ਼ ਸਫਾਈ ਦਾ ਪ੍ਰੋਪਰ ਇਸ ਮੁਹੱਲੇ ਦੇ ਵਿੱਚ ਧਿਆਨ ਹੈਗਾ। ਸੋ ਇਹ ਪੂਜਾ ਰੂਮ ਬਣਿਆ ਹੋਇਆ, ਪੂਜਾ ਰੂਮ ਦੇ ਵਿੱਚ ਵੀ ਜਿਹੜਾ ਕੋਰਨਰ ਆ ਉਹ ਦਿੱਤਾ ਹੋਇਆ। ਔਰ ਹੁਣ ਦੇਖਦੇ ਹਾਂ ਆਪਾਂ ਰਸੋਈ। ਸੋ ਰਸੋਈ ਵੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਹੈਗੀ ਆ, ਵੈਂਟੀਲੇਸ਼ਨ ਵਾਸਤੇ ਰਸੋਈ ਦੇ ਵੀ ਜਿਹੜਾ ਜਾਲ ਆ ਜਿਹੜਾ ਦਿੱਤਾ ਹੋਇਆ। ਕਬਰਡ ਦਾ ਕੰਮ ਆ ਰਸੋਈ ਦੇ ਵਿੱਚ ਜਿਹੜਾ ਉਹ ਰਹਿੰਦਾ।
ਸੋ ਦੋ ਸੜਕਾਂ ਦੇ ਉੱਤੇ ਪੰਜ ਮਰਲਿਆਂ ਦੇ ਵਿੱਚ ਡਬਲ ਸਟੋਰੀ ਕੋਠੀ ਆਪਾਂ ਇਸ ਵੇਲੇ ਦੇਖ ਰਹੇ ਹਾਂ ਮੋਗਾ ਸ਼ਹਿਰ ਦੇ ਵਿੱਚ। ਸੋ ਜਿਸ ਵੀ ਵੀਰ ਭਰਾ ਨੇ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਜਿਹੜਾ ਖਰੀਦ ਵੀ ਸਕਦੇ ਹੋ। ਸੋ ਇੱਕ ਵਾਰੀ ਫਿਰ ਤੋਂ ਆਪਾਂ ਪੋਰਚ ਜਿਹੜਾ ਦੇਖ ਸਕਦੇ ਹਾਂ। ਔਰ ਸਭ ਤੋਂ ਵਧੀਆ ਗੱਲ ਹੈ ਕਿ ਇਸ ਮੁਹੱਲੇ ਦੇ ਵਿੱਚ ਇਹ ਪੰਜ ਮਰਲਿਆਂ ਦੀ ਕੋਠੀ ਤੁਹਾਨੂੰ ਇੱਕ ਹੀ ਮਿਲੂਗੀ, ਬਾਕੀ ਸਾਰੀਆਂ ਕੋਠੀਆਂ ਜਿਹੜੀਆਂ ਉਹ ਵੱਡੀਆਂ ਹੈਗੀਆਂ, ਕੋਈ ਦਸ ਮਰਲਿਆਂ ਵਿੱਚ ਆ, ਕੋਈ ਕਨਾਲ ਦੇ ਵਿੱਚ ਆ, ਔਰ ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਰੇਟ ਜਿਹੜਾ ਹੈਗਾ ਛੱਤੀ ਲੱਖ ਰੁਪਏ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਪੌੜੀਆਂ ਦੇ ਵਿੱਚ ਵੀ ਵਾਈਟ ਜਿਹੜਾ ਪੱਥਰ ਆ ਲੱਗਿਆ ਹੋਇਆ, ਸਟੈਪ ਵੀ ਬੜੇ ਵਧੀਆ ਜਿਹੜੇ ਆ ਬਣੇ ਹੋਏ ਆ ਜੋ ਅੱਜ ਕੱਲ੍ਹ ਚੱਲਦੇ ਆ। ਸੋ ਉੱਪਰ ਵੀ ਜਿਹੜਾ ਇੱਕ ਬੈੱਡਰੂਮ ਆ ਬਣਿਆ ਹੋਇਆ, ਬਾਕੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ ਔਰ ਦੋ ਸੜਕਾਂ ਦੇ ਉੱਤੇ ਜਿਹੜੀ ਹੈ ਇਹ ਕੋਠੀ ਹੈ। ਨਕਸ਼ਾ ਕੋਠੀ ਦਾ ਪਾਸ ਆ, ਪੰਜ ਮਰਲਿਆਂ ਦੇ ਵਿੱਚ ਬਣੀ ਹੋਈ ਆ, ਦੋ ਸੜਕਾਂ ਤੇ ਆ। ਪਰ ਇਹ ਸੜਕ ਤੁਸੀਂ ਦੇਖ ਰਹੇ ਹੋ ਜਿਹੜੀ ਇਹ ਤੀਹ ਫੁੱਟ ਚੌੜੀ ਹੈ। ਸੋ ਫਰੰਟ ਤੇ ਜਿਹੜੀ ਆ ਉਹ ਵੀਹ ਫੁੱਟ ਚੌੜੀ ਆ, ਲੁੱਕ ਵਾਲੀ ਜਿਹੜੀ ਆ ਸੜਕ ਬਣੀ ਹੋਈ ਆ, ਸੀਵਰ ਪਿਆ ਹੋਇਆ, ਸੀਵਰ ਪਾਣੀ ਦਾ ਜਿਹੜਾ ਬਿੱਲ ਆ ਜਿਹੜਾ ਉਹ ਓਕੇ ਆ, ਨਕਸ਼ਾ ਵੀ ਪਾਸ ਹੈਗਾ। ਸੋ ਰੈਲਿੰਗ ਦੇਖੀਏ ਤਾਂ ਉਹ ਵੀ ਬਹੁਤ ਖੂਬਸੂਰਤ ਜਿਹੜੀ ਆ ਲੱਗੀ ਹੋਈ ਆ, ਸਾਰੇ ਫਰੰਟ ਨੂੰ ਸਾਈਡਾਂ ਤੋਂ ਜਿਹੜਾ ਕਵਰ ਕੀਤਾ ਹੋਇਆ ਔਰ ਪੈਸਾ ਲੱਗਿਆ ਤਾਂ ਬੋਲਦਾ ਬਾਈ ਜੀ। ਠੀਕ ਹੈ, ਛੱਤੀ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਖਰੀਦਣਾ ਹੋਵੇ ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਧੰਨਵਾਦ।